ਬੈਠੇ ਹੋਏ ਨੇ। ਆ 5-7 ਦਿਨ ਪਹਿਲਾਂ ਖੇਡ ਵਰਤੀ ਤੁਸੀਂ ਵੇਖ ਹੀ ਰਹੀ ਅਕਾਲ ਤਖਤ ਤੇ। ਸਾਰੇ ਇਕੱਠੇ ਹੋ ਕੇ ਉਹਨਾਂ ਨੇ 14 ਤਰੀਕ ਨੂੰ ਇਕੱਠ ਕੀਤਾ ਤੇ ਉੱਥੇ ਇਕੱਠ 'ਚ ਕੀ ਚਰਚਾ ਕੀਤੀ ਗਈ ਕਿ ਮਰਿਆਦਾ ਦਾ ਕਾਣ ਕੀਤਾ ਗਿਆ, ਕਿਸੇ ਨੂੰ ਪੁੱਛਿਆ ਨਹੀਂ ਗਿਆ, ਜਥੇਦਾਰਾਂ ਨੂੰ ਕਿੱਦਾਂ ਤੋੜ ਦਿੱਤਾ ਗਿਆ, ਨਵੇਂ ਲਾਹ ਤੇ ਇਦਾਂ ਦਾ ਸ਼ਬਦ ਬੋਲਿਆ ਗਿਆ। ਕਿਹੜੀ ਮਰਿਆਦਾ? ਕੋਈ ਵਿਧੀ ਵਿਧਾਨ ਲਿਖਿਆ ਹੋਇਆ ਵੀ ਇਦਾਂ ਜਥੇਦਾਰ ਦੀ ਚੋਣ ਹੁੰਦੀ ਹੈ? ਸਿਰਫ ਤੁਹਾਨੂੰ ਇਸ ਗੱਲ ਦੀ ਪ੍ਰੋਬਲਮ ਹੈ ਵੀ ਉਹ ਜਥੇਦਾਰ ਬਣਾਉਣ ਵਕਤ ਤੁਹਾਨੂੰ ਕਿਉਂ ਨਹੀਂ ਬੁਲਾਇਆ ਗਿਆ? ਸਵਾਲ ਇਹ ਸੀ। ਪਹਿਲੇ ਜਥੇਦਾਰ ਬਣਦੇ ਸੀ, ਸਭ ਸੰਪਰਦਾਵਾਂ ਨੂੰ ਸੱਦਿਆ ਜਾਂਦਾ ਸੀ, ਪੱਗਾਂ ਦਿੱਤੀਆਂ ਤੇ ਲਈਆਂ ਜਾਂਦੀਆਂ ਸੀ। ਅਗਲਿਆਂ ਨੂੰ ਪਤਾ ਸੀ ਵੀ ਜੇ ਹੁਣ ਪੱਗ ਅਸੀਂ ਤੁਹਾਨੂੰ ਦਿੱਤੀ ਹੈ ਤੇ ਕੱਲ੍ਹ ਨੂੰ ਜਥੇਦਾਰ ਸਵੇਰੇ ਤੁਹਾਡੇ ਡੇਰੇ ਮੱਥਾ ਟੇਕਣ ਆਏਗਾ, ਤੁਸੀਂ ਫਿਰ ਜਥੇਦਾਰ ਨੂੰ ਲਿਫਾਫਾ ਦਿਓਗੇ। ਉਹ ਜਥੇਦਾਰ ਅਗਲਿਆਂ ਨੇ ਆਪਣੇ ਆਪ ਜਿਵੇਂ ਵੀ ਲਾਇਆ, ਚਲੋ ਉਹ ਸਵੇਰੇ ਸਵੇਰੇ ਉਹਦੇ ਸਿਰ ਤੇ ਦਸਤਾਰ ਰੱਖ ਦਿੱਤੀ। ਜੇ ਅੱਛਾ ਇਹੋ ਜਥੇਦਾਰ ਜੇ ਸਵੇਰੇ ਸਵੇਰੇ ਵੀ ਲਾ ਦਿੰਦੇ ਤੇ ਲਾਉਂਦੇ ਉਹ ਜਿਹੜਾ ਤੁਹਾਡੀ ਵਿਚਾਰਧਾਰਾ ਨਾਲ ਸਹਿਮਤ ਹੁੰਦਾ, ਕਿਸੇ ਨੇ ਕੰਨ 'ਚ ਪਾਇਆ ਕੁਸਕਣਾ ਨਹੀਂ ਸੀ ਜੇ ਉਸ ਵਿਚਾਰਧਾਰਾ ਵਾਲਾ ਹੁੰਦਾ ਤੇ। ਸਮਝ ਗਏ ਪਿਆਰੇ ਗੁਰੂ ਕੇ ਸਿੱਖੋ? ਮੈਂ ਤੁਹਾਡੇ ਨਾਲ ਤਾਂ ਵਿਚਾਰਾਂ ਸਾਂਝੀਆਂ ਕਰ ਰਿਹਾ ਕਿ ਸਰੋਪੇ ਲੈ ਕੇ ਅਸੀਂ ਵੀ ਉਹਨਾਂ ਮਗਰ, ਉੱਚੀ ਬੋਲੋ ਜੀ, ਤੁਰੇ ਫਿਰਦੇ ਹੁੰਦੇ ਹਾਂ। ਇਹ ਤੁਹਾਡੇ ਵਾਸਤੇ ਮੈਂ ਕਥਾ ਨਹੀਂ ਕਰ ਰਿਹਾ, ਲਾਈਵ ਚੱਲ ਰਹੀ ਹੈ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਸੁਣ ਰਹੇ ਮੈਂ ਉਹਨਾਂ ਨਾਲ ਸਾਂਝੀ ਕਰ ਰਿਹਾ। ਸਾਡੇ ਸਮਾਜ ਦੇ ਹਾਲਾਤ ਨੇ, ਪੁੱਛੀ ਜਾਂਦੇ ਜੀ ਇਹ ਹਾਲਾਤ ਕਿਉਂ ਬਣੇ? ਬਣਾਏ ਗਏ ਨੇ ਹਾਲਾਤ, ਅਗਲੇ ਬਣਾਉਂਦੇ ਨੇ। ਜਿਹੜੀ ਗੱਲ ਦੁਸ਼ਮਣ ਨੂੰ ਫਿੱਟ, ਦੁਸ਼ਮਣ ਦੇ ਵਿਰੁੱਧ ਵਿੱਚ ਫਤਵਾ ਜਾਰੀ ਕਰਾਉਣਾ ਹੋਵੇ, ਜਿਹਦੇ ਨਾਲ ਉਹਦੀ ਵਿਚਾਰਧਾਰਾ ਨਹੀਂ ਮਿਲਦੀ, ਉਦੋਂ ਜਥੇਦਾਰ ਨੂੰ ਅਕਾਲੀ ਫੂਲਾ ਸਿੰਘ ਬਣਾ ਦੇਣਾ ਹੈ। ਤੇ ਜਦੋਂ ਆਪਣੇ ਵਿਰੁੱਧ ਗੱਲ ਜਾਵੇ, ਫਿਰ ਕਹਿਣਾ ਜਥੇਦਾਰ ਤੇ ਪੋਲੀਟੀਕਲ ਲੀਡਰਾਂ ਦਾ ਲਾਇਆ ਹੋਇਆ, ਇਹ ਉਹਨਾਂ ਦਾ ਗੁਲਾਮ ਹੈ, ਜਥੇਦਾਰ ਉਹੀ ਹੈ। ਜਦੋਂ ਤੱਕ ਕਿਸੇ ਦੇ ਵਿਰੁੱਧ ਫਤਵਾ ਜਾਰੀ ਕਰਾਉਣਾ, ਉਦੋਂ ਅਕਾਲੀ ਫੂਲਾ ਸਿੰਘ ਹੈ, ਉਦੋਂ ਕਹਿਣਾ ਇਹ ਅਕਾਲ ਤਖਤ ਨੂੰ ਚੈਲੰਜ ਕਰਦੇ ਆ, ਟੱਕਰ ਲੈਂਦੇ ਆ। ਸਮਝ ਆ ਗਈ ਗੁਰੂ ਕੇ ਪਿਆਰੇ? ਜਦੋਂ ਕਿਸੇ ਕੀਰਤਨੀਏ ਨੂੰ, ਜਦੋਂ ਕਿਸੇ ਪ੍ਰਚਾਰਕ ਦੇ ਵਿਰੁੱਧ ਫਤਵਾ ਜਾਰੀ ਕਰਾਉਣਾ, ਉਦੋਂ ਇਹ ਜਥੇਦਾਰ ਬਹੁਤ ਮਹਾਨ ਹੈ। ਉਦੋਂ ਪਤਾ ਕੀ ਸ਼ਬਦ ਬੋਲਣਾ ਹੈ? ਇਹ ਜੀ ਅਕਾਲ ਤਖਤ ਨਾਲ ਟੱਕਰ ਲੈਂਦੇ ਨੇ। ਜਥੇਦਾਰ ਤੇ ਉਹ ਵੀ ਸੀ ਜਿਨ੍ਹਾਂ ਨੇ ਸੌਦੇ ਵਾਲੇ ਨੂੰ ਮਾਫੀ ਦਿੱਤੀ ਸੀ, ਉਹ ਵੀ ਤਾਂ ਜਥੇਦਾਰ ਹੀ ਸੀ। ਉਦੋਂ ਤੁਸੀਂ ਉਸ ਜਥੇਦਾਰ ਨੂੰ ਮਾੜਾ ਕਿਉਂ ਕਿਹਾ ਵੀ? ਤੁਸੀਂ ਵੀ ਉਹਦੇ ਵਿੱਚ ਸ਼ਾਮਲ ਸੀ। ਜਿਹੜੀਆਂ ਤੁਹਾਨੂੰ ਅੱਜ ਸਰਕਾਰਾਂ ਮਾੜੀਆਂ ਲੱਗਦੀਆਂ ਨੇ, ਕਦੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਬਾਰੇ ਅਰਦਾਸਾਂ ਵੀ ਕਰਦੇ ਰਹੇ ਜੇ ਕਿ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਉੱਠੋ ਤੇ ਅਰਦਾਸ ਕਰੋ ਤੇ ਉਸ ਪਾਰਟੀ ਨੂੰ, ਬੋਲੋ ਗੁਰੂ ਕੇ ਪਿਆਰਿਓ, ਪਾਵਰ ਵਿੱਚ ਲੈ ਕੇ ਆਓ। ਅੱਜ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਉਹਨਾਂ ਦੀ ਬੇੜੀ ਠਾਹ ਨੂੰ ਜਾ ਰਹੀ ਹੈ, ਛਾਲ ਮਾਰ ਕੇ ਦੂਜਿਆਂ ਦੀ ਬੇੜੀ ਵੀ ਸਵਾਰ ਹੋ ਗਏ। ਤੇ ਇੱਕ ਮੈਂ ਬੇਨਤੀ ਕਰਾਂ, ਮੈਂ ਅੱਜ ਦਿਨੇ ਵੀ ਕਹਿ ਕੇ ਆਇਆ, ਭਾਈ ਗੁਰਦਾਸ ਨੇ ਇੱਕ ਸ਼ਬਦ ਬੜਾ ਪਿਆਰਾ ਵਰਤਿਆ ਹੈ, ਕਹਿੰਦੇ ਜਦੋਂ ਇੱਕ ਰਾਜੇ ਦਾ ਸੇਵਕ ਰਾਜੇ ਨੂੰ ਛੱਡ ਕੇ ਦੂਜੇ ਦੀ ਨੌਕਰੀ ਕਰਨ ਚਲਾ ਜਾਵੇ ਨਾ, ਰਾਜਾ ਉਹਨੂੰ ਕੋਈ ਯੋਗ ਅਹੁਦਾ ਨਹੀਂ ਦਿੰਦਾ ਮੁੜ ਕੇ। ਉਹਨੂੰ ਸਮਝ ਆ ਜਾਂਦੀ ਵੀ ਜੇ ਇੰਨੇ ਸਾਲ ਉਸ ਧੜੇ 'ਚ ਰਹਿ ਕੇ ਉਹਦਾ ਵਫਾਦਾਰ ਨਹੀਂ ਰਿਹਾ ਤੇ ਰਹਿਣਾ ਇਹਨੇ, ਉੱਚੀ ਬੋਲੋ ਜੀ, ਰਹਿਣਾ ਇਹਨੇ ਸਾਡਾ ਵੀ ਵਫਾਦਾਰ ਨਹੀਂ ਰਹਿਣਾ ਇਹਨੇ। ਜੈਸੇ ਰਾਜ ਦੁਆਰ ਤਜ ਜਨ ਆਨ ਦੁਆਰ ਜਾਤ, ਜਿਵੇਂ ਇੱਕ ਰਾਜੇ ਦਾ ਦੁਆਰ ਛੱਡ ਕੇ ਸੇਵਕ ਦੂਜੇ ਦੇ ਰਾਜੇ ਕੋਲ ਚਲਾ ਜਾਏ ਤੇ ਇਹ ਕੁਦਰਤੀ ਗੱਲ ਹੁੰਦੀ ਹੈ। ਜਦੋਂ ਦੂਜੇ ਰਾਜੇ ਕੋਲ ਜਾਊਗਾ ਨਾ, ਉਹਨੂੰ ਪਹਿਲੇ ਰਾਜੇ ਦੇ ਵਿਰੁੱਧ ਬੋਲਣਾ ਪੈਣਾ, ਤਾਂ ਹੀ ਤੇ ਜਗ੍ਹਾ ਮਿਲਣੀ ਉਹਨੂੰ। ਅੱਜ ਪੋਲੀਟੀਕਲ ਲੀਡਰ ਨਹੀਂ ਤੁਸੀਂ ਵੇਖਿਆ, ਇੱਕ ਧੜੇ ਤੋਂ ਛੱਡ ਕੇ ਦੂਜੇ ਧੜੇ 'ਚ, ਕਾਂਗਰਸ ਦਾ ਕੋਈ ਲੀਡਰ ਛੱਡ ਕੇ ਅਕਾਲੀਆਂ ਜਾਂਦਾ, ਅਕਾਲੀਆਂ ਦਾ ਛੱਡ ਕੇ ਝਾੜੂ ਵਾਲਿਆਂ ਜਾਂਦਾ, ਝਾੜੂ ਵਾਲਿਆਂ ਛੱਡ ਕੇ ਬੀਜੇਪੀ ਜਾਂਦਾ, ਬੀਜੇਪੀ ਵਾਲਿਆਂ ਛੱਡ ਕੇ ਦੂਜੇ 'ਚ ਜਾਂਦਾ। ਮੈਂ ਸਾਰਿਆਂ ਦੇ ਤਾਂ ਨਾਂ ਲੈ ਤੇ ਵੀ ਜਿਹੜਾ ਮੈਂ ਛੱਡ ਗਿਆ ਤੁਸੀਂ ਕਹਿਣਾ ਸ਼ਾਇਦ ਇਹ ਬੰਦਾ ਉਹਨਾਂ ਦਾ ਹੋਣਾ ਹੈ। ਇੱਦਾਂ ਹੋ ਰਿਹਾ ਜੀ ਸਮਾਜ ਵਿੱਚ। ਜਦੋਂ ਇੱਕ ਪੋਲੀਟੀਕਲ ਬੰਦਾ ਇੱਕ ਲੀਡਰ ਨੂੰ ਛੱਡ ਕੇ ਦੂਜੇ ਕੋਲ ਜਾਂਦਾ ਨਾ, ਦੂਜੀ ਪਾਰਟੀ ਕੋਲ, ਤੇ ਉਹਨੂੰ ਜਗ੍ਹਾ ਹੀ ਤਾਂ ਉੱਥੇ ਮਿਲਣੀ ਆ, ਉਹਨੂੰ ਰੱਜ ਕੇ ਭੜਾਸ ਕੱਢਣੀ ਪੈਣੀ, ਉੱਥੇ ਬੋਲਣਾ ਪੈਣਾ। ਤੇ ਅਗਲੇ ਵੀ ਪੂਰੇ ਤੇਜ਼ ਹੁੰਦੇ ਵੀ ਜਿਹੜਾ ਇੰਨੇ ਸਾਲ ਉੱਥੇ ਰਹਿ ਕੇ ਉਹਨਾਂ ਦੇ ਵਿਰੁੱਧ ਬੋਲ ਸਕਦਾ ਤੇ ਇਹਨੇ ਵਫਾਦਾਰੀ ਸਾਡੇ ਨਾਲ ਵੀ ਨਹੀਂ ਕਰਨੀ। ਉਹ ਵੀ ਫਿਰ ਹਿਸਾਬ ਜਿਹਨੇ ਯੋਗ ਜਿਹਾ ਅਹੁਦਾ ਦਿੰਦੇ, ਅੰਦਰ ਦੀਆਂ ਰਿਪੋਰਟਾਂ ਉਹ ਵੀ ਨਹੀਂ ਦਿੰਦੇ, ਅੰਦਰ ਦਾ ਭੇਤ ਨਹੀਂ ਦਿੰਦੇ। ਸਮਝ ਆ ਗਈ? ਜੇ ਅੱਜ ਕੌਮ ਦਾ ਇਹ ਹਾਲਾਤ ਬਣੇ ਨੇ ਤੇ ਤੁਸੀਂ ਲੋਕ ਉਦੋਂ ਉਹਨਾਂ ਦੀ ਹਾਂ 'ਚ ਹਾਂ ਸ਼ਾਮਲ ਹੁੰਦੇ ਰਹੇ, ਉਦੋਂ ਕੋਈ ਨਹੀਂ ਬੋਲਿਆ। ਅਸੀਂ ਤੇ ਉਦੋਂ ਵੀ ਕੂਕਦੇ, ਅਸੀਂ ਤੇ ਅੱਜ ਵੀ ਉੱਥੇ ਹਾਂ ਤੇ ਪਹਿਲਾਂ ਵੀ ਉੱਥੇ ਸੀ। ਜਿਹੜੇ ਸਾਨੂੰ ਸੁਣਦੇ ਅੱਜ ਤੋਂ 25 ਸਾਲ ਤੋਂ, ਅਸੀਂ ਤੇ ਪਹਿਲਾਂ ਵੀ ਉੱਥੇ ਸੀ ਤੇ ਅੱਜ ਵੀ ਉੱਥੇ ਹਾਂ। ਅਸੀਂ ਤੇ ਉਸ ਵਕਤ ਵੀ ਕਹਿੰਦੇ ਰਹੇ ਵੀ ਇਹ ਧਰਮ ਲੀਡਰਾਂ ਦਾ ਨਹੀਂ ਹੈ, ਇਹ ਧਰਮ ਗੁਰੂ ਦਾ ਹੈ। ਤੁਸੀਂ ਲੋਕ ਉਹਨਾਂ ਦੀਆਂ ਕਠਪੁਤਲੀਆਂ ਬਣੇ ਸੀ, ਤੁਸੀਂ ਉਹਨਾਂ ਦੇ ਲੋਕਾਂ ਦੇ ਹੱਕ ਵਿੱਚ ਫਤਵੇ ਜਾਰੀ ਕਰਦੇ ਸੀ। ਮੈਂ ਤੇ ਪਹਿਲਾਂ ਵੀ ਬੇਨਤੀ ਕਿ ਦੇਹਧਾਰੀ ਬਾਬਿਆਂ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ ਆਪਣੀਆਂ ਬਰਸੀਆਂ ਤੇ ਬੁਲਾਉਣ ਕੀਤੀ ਹੈ, ਮੈਂ ਨਹੀਂ ਗਿਆ ਅੱਜ ਤੱਕ। ਮੇਰਾ ਈਮਾਨ ਹੈ, ਮੇਰਾ ਗੁਰੂ ਮੈਨੂੰ ਇਜਾਜ਼ਤ ਨਹੀਂ ਦਿੰਦਾ ਮੈਂ ਕਿਸੇ ਜਾ ਕੇ ਕਿਸੇ ਸਾਧ ਦੀ ਚੌਂਕੀ ਭਰਾਂ। ਨਾ ਮੈਂ ਕਿਸੇ ਪੋਲੀਟੀਕਲ ਦੀ ਤਾਰੀਫ ਕੀਤੀ ਹੈ ਤੇ ਨਾ ਮੈਂ ਕਿਸੇ ਸਾਧ ਦੀ ਕੀਤੀ ਹੈ ਤੇ ਨਾ ਕਰਨੀ ਹੈ। ਜਦੋਂ ਤੱਕ ਜਾਨ ਹੈ ਸਰੀਰ 'ਚ, ਆਖਰੀ ਸਾਹ ਤੱਕ ਆਪਣੇ ਗੁਰੂ ਦੀ ਗੱਲ ਕਰਦੇ ਰਵਾਂਗੇ। ਜਦੋਂ ਆਖਰੀ ਸਾਹ ਵੀ ਨਿਕਲੇਗਾ ਤੇ ਇੱਕੋ ਜ਼ੁਬਾਨ ਵਿੱਚੋਂ ਸ਼ਬਦ ਨਿਕਲੇਗਾ, ਗੁਰੂ ਦੇ ਦਰ ਤੋਂ ਵੱਡਾ ਦਰ ਦੁਨੀਆ ਤੇ ਕੋਈ, ਉਸ ਅਕਾਲ ਪੁਰਖ ਤੋਂ ਵੱਡਾ ਕੋਈ ਦਰ ਦੂਜਾ ਹੈ ਨਹੀਂ। ਮਰਨਾ ਸਾਰਿਆਂ ਨੇ ਹੈ, ਪਰ ਈਮਾਨ ਤੇ ਰੱਖੋ ਨਾ ਆਪਣਾ ਥੋੜਾ ਬਹੁਤਾ। ਜਦੋਂ ਤੁਹਾਨੂੰ ਪਤਾ ਜਿਵੇਂ ਚੜ੍ਹਦੇ ਸੂਰਜ ਨੂੰ ਸਲਾਮਾਂ। ਮੈਂ ਤਾਂ ਕਹਿੰਦਾ ਅੱਜ ਤੁਕ ਪੂਰੀ ਢੁਕਦੀ ਹੈ ਵੀ ਸੁੱਖ ਮੈਂ ਆਣ ਬਹੁਤ ਮਿਲ ਬੈਠਤ। ਜਦੋਂ ਫੁੱਫੜ ਬਾਹਰਲੇ ਦੇਸ਼ ਤੋਂ ਘੜੀਆਂ ਲਿਆਉਂਦਾ ਹੋਵੇ ਨਾ, ਮੋਬਾਈਲ ਲਿਆਉਂਦਾ ਹੋਵੇ, ਉਦੋਂ ਸਾਰੇ ਭੂਆ ਦੇ ਪਿੰਡ ਪਹੁੰਚ ਜਾਂਦੇ ਆ, ਭੂਆ ਮੇਰੀ ਹੈ ਫੁੱਫੜ ਮੇਰਾ ਵਾ, ਭੂਆ ਮੇਰੀ ਹੈ ਫੁੱਫੜ ਮੇਰਾ ਵਾ। ਤੇ ਫੁੱਫੜ ਵਿਚਾਰਾ ਬਿਮਾਰ ਹੋ ਜਾਏ, ਫਿਰ ਭੂਆ ਫੋਨ ਕਰਦੀ ਭਤੀਜਿਆਂ ਨੂੰ, ਆ ਜਾਓ। ਹੁਣ ਭਤੀਜਿਆਂ ਕੋਲ ਟਾਈਮ ਕਿੱਥੇ, ਹੁਣ ਤੇ ਉਹ ਘੜੀਆਂ ਵੀ ਜਵਾਬ ਦੇ ਗਈਆਂ, ਸੈੱਲ ਖਰਾਬ ਹੋ ਗਏ।
ਫੁੱਫੜ ਦਾ ਪਿੰਡ ਉਹੀ ਹੈ, ਭੂਆ ਦਾ ਪਿੰਡ ਉਹ। ਬੋਲੋ ਭਾਈ, ਇਹ ਭਾਈਆ ਜੀ ਹੈ, ਸਾਡਾ ਭਾਈਆ ਵਾ, ਇਹ ਸਾਡਾ ਭਾਈਆ ਵਾ, ਇਹ ਸਾਡੇ ਜੀਜਾ ਜੀ ਨੇ। ਜੀਜਾ ਜੀ ਸਮਾਂ ਪਾ ਕੇ ਢਿੱਲੇ ਹੋ ਜਾਣ ਜਾਂ ਚੜ੍ਹਾਈ ਕਰ ਜਾਣ, ਇਹ ਸਾਡਾ ਵੱਡਾ ਭਰਾ ਜੀ, ਇਹਦੇ ਸਿਰ ਤੇ ਸਾਰਾ ਸਾਡਾ ਟੱਬਰ ਚੱਲਦਾ ਹੈ। ਰੱਬ ਨਾ ਕਰੇ ਕੱਲ੍ਹ ਨੂੰ ਅਭੀ ਨਬੀ ਵਾਪਰ ਜਾਏ, ਉਹ ਦੁਨੀਆ ਤੋਂ ਕੂਚ ਕਰ ਜਾਏ। ਮੁੜ ਕੇ ਕਈ ਵਾਰੀ ਤਾਏ ਚਾਚੇ ਵੀ ਜਵਾਬ ਦੇ ਜਾਂਦੇ ਨੇ, ਮਾਮੇ ਮਾਮੀਆਂ ਵੀ ਜਵਾਬ ਦੇ ਜਾਂਦੇ ਨੇ। ਇਹ ਸੰਸਾਰ ਦੀ ਫਿਤਰਤ ਹੈ। ਇਹ ਤੇ ਪੋਲੀਟੀਕਲ ਲੀਡਰਾਂ ਦੀ ਕੀ ਗੱਲ ਕਰਨੀ, ਪਰਿਵਾਰਾਂ 'ਚ ਲੋਕ ਸਾਥ ਛੱਡ ਜਾਂਦੇ ਦੁੱਖ ਵੇਲੇ। ਪਰ ਅਸਲੀ ਪਰਖ ਉਹ ਹੁੰਦੀ ਹੈ ਜਦੋਂ ਤੁਹਾਡੇ ਤੇ ਬਿਪਤਾ ਪਈ ਹੋਵੇ ਤੇ ਤੁਹਾਡੇ ਕੋਲ ਨਾਲ ਖਲੋਤਾ ਹੋਵੇ। ਮੈਂ ਕਹਿੰਦਾ ਆ ਪੋਲੀਟੀਕਲ ਲੀਡਰਾਂ ਨੂੰ ਸੋਚ ਲੈਣਾ ਚਾਹੀਦਾ ਕਿ ਜਦੋਂ ਤੁਹਾਡੀ ਐਨ ਪੂਰੀ ਸਿਖਰ ਤੇ ਸੀ ਨਾ, ਤੁਹਾਡੇ ਸਾਰੇ ਕੋਲ ਕੋਲ ਸੀ, ਅੱਜ ਪਤਾ ਲੱਗ ਗਿਆ ਵੀ ਹੁਣ ਇਹਨਾਂ ਨੂੰ ਸੀਟ ਕੋਈ ਨਹੀਂ ਮਿਲੀ ਤੇ ਅਗਲੇ ਮਾਰ ਕੇ ਛਾਲ ਟਪੂਸੀ ਮਾਰ ਕੇ ਦੂਜੇ ਦੀ ਬੇੜੀ 'ਚ ਬਹਿ ਗਏ ਤੇ ਡੋਬ ਇਹਨਾਂ ਉਹ ਵੀ ਦੇਣੀ ਹੈ ਬੇੜੀ। ਬੋਲੋ ਭਾਈ, ਡੋਬ ਇਹਨਾਂ ਉਹ ਵੀ ਦੇਣੀ ਹੈ, ਮੁੜ ਕੇ ਦੂਜੇ 'ਚ ਹੀ ਹੋ ਜਾਣਗੇ ਸ਼ਾਮਲ। ਆਹ ਵੀਡੀਓ ਸਾਂਭ ਕੇ ਰੱਖ ਲਿਓ, ਇੱਦਾਂ ਹੀ ਅੱਜ ਦੀ ਡੇਟ ਨੈੱਟ ਤੇ ਪਈ ਹੈ, ਸਾਂਭ ਕੇ ਰੱਖ ਲਿਓ, ਵੇਖ ਲਿਓ ਤੁਸੀਂ, ਇੱਦਾਂ ਹੋਣਾ। ਅੱਛਾ, ਜੇ ਕੱਲ੍ਹ ਨੂੰ ਫੇਰ ਉਹ ਸੱਤਾ 'ਚ ਆ ਜਾਣ, ਇਹਨਾਂ ਸਰੋਪੇ ਲੈ ਕੇ ਫੇਰ ਉਹਦੇ ਕੋਲ ਪਹੁੰਚਣਾ, ਉਹ ਕਿਤੇ ਉੱਦਾਂ ਹੀ ਬੋਲਿਆ ਗਿਆ ਸਾਡੇ ਕੋਲੋਂ, ਅਸੀਂ ਤਾਂ ਤੁਹਾਡੇ ਵਿਰੁੱਧ ਥੋੜ੍ਹਾ ਵਾਂ, ਅਸੀਂ ਤੇ ਵੈਸੇ ਦੁਸ਼ਮਣਾਂ ਨੂੰ ਦੱਸਣ ਡਿਆ ਸੀ ਵੀ ਅਸੀਂ ਬਾਹਰੋਂ ਵੱਖਰੇ ਵੱਖਰੇ। ਸੁਖ ਮਿਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਜਦੋਂ ਸੁੱਖ ਹੁੰਦਾ ਉਦੋਂ ਸਾਰੇ ਢੁੱਕ ਢੁੱਕ ਕੇ ਕੋਲ ਬਹਿੰਦੇ ਨੇ। ਪਰਿਵਾਰਾਂ 'ਚ ਵੀ ਹੈ, ਸਮਾਜ 'ਚ ਵੀ ਹੈ, ਪਾਰਟੀਆਂ 'ਚ ਵੀ ਹੁੰਦਾ ਹੈ। ਜਦੋਂ ਪਤਾ ਹੋਵੇ ਕਿ ਪਾਰਟੀਆਂ ਜਿੱਤਣੀਆਂ ਨੇ ਉਦੋਂ ਸਾਰੇ ਆਪਣੇ, ਜਦੋਂ ਪਤਾ ਲੱਗਾ ਵੀ ਹੁਣ ਤੇ ਇਹਨਾਂ ਨੂੰ ਦੋ ਤਿੰਨ ਵਾਰੀ ਚੈੱਕ ਕਰ ਲਿਆ। ਮੈਂ ਪੁੱਛਣਾ ਚਾਹੁੰਦਾ ਉਹਨਾਂ ਦੇ ਪੈਰੋਕਾਰਾਂ ਨੂੰ, ਪਾਰਟੀ ਤੇ ਉਹੀ ਹੈ ਜਿਹਨੂੰ ਤੁਸੀਂ ਅੰਮ੍ਰਿਤ ਵੇਲੇ ਅਰਦਾਸ ਕਰ ਲਈ ਆਖਿਆ ਸੀ, ਪਤਾ ਹੈ ਨਾ ਜੀ ਉਹ ਤੇ ਪੂਰੀ ਕੌਮ ਨੂੰ ਆਖਿਆ ਸੀ। ਤੇ ਅੰਦਾਜ਼ਾ ਲਾਓ ਹੁਣ ਤੇ ਬਾਬਿਆਂ ਨੂੰ ਸਮਝ ਆਉਣਾ ਚਾਹੀਦਾ ਵੀ ਤੁਹਾਡੇ ਆ ਕੇ ਕੋਈ ਵੀ, ਬੋਲੋ ਜੀ, 14 ਨੂੰ ਜ਼ੋਰ ਲਾ ਕੇ ਵੇਖ ਲਿਆ। ਕਈਆਂ ਦੇ ਫੋਨ ਤੇ ਸਾਨੂੰ ਆ ਗਏ ਵੀ ਸਾਨੂੰ ਵੀ ਸੱਦਿਆ ਸੀ, ਅਸੀਂ ਨਹੀਂ ਗਏ, ਪ੍ਰੈਸ਼ਰ ਸਾਡੇ ਤੇ ਬਹੁਤ ਸੀ ਪਰ ਨਹੀਂ ਗਏ ਅਸੀਂ। ਉਹਦੇ ਅਸੀਂ ਨਹੀਂ ਗਏ, ਅਸੀਂ ਸਾਨੂੰ ਪਤਾ ਸੀ ਵੀ ਇਹ ਸਾਨੂੰ ਵਰਤ ਰਹੇ ਨੇ। ਜਿੱਥੇ ਵੀ ਗੁਰੂ ਦਾ ਸਿੱਖ ਸੁਚੇਤ ਹੈ, ਮੈਂ ਹਰ ਇੱਕ ਨੂੰ ਬੇਨਤੀ ਕਰਦਾ, ਨਾ ਬੰਦਿਆਂ ਦੇ ਪਿੱਛੇ ਲੱਗੋ, ਆਪਣਾ ਗੁਰੂ ਗੁਰੂ ਗ੍ਰੰਥ ਸਾਹਿਬ, ਆਪਣਾ ਆਗੂ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਪਤਾ ਨਹੀਂ ਕਿਹੜਾ ਆਗੂ ਕਿੱਥੇ ਤੁਹਾਨੂੰ ਆਪਣੇ ਪਿੱਛੇ ਲਾ ਕੇ ਆਪ ਚਾਰ ਛਿੱਲੜ ਲੈ ਕੇ ਵਿਕ ਜਾਣਾ, ਤੁਹਾਡਾ ਭਰੋਸਾ ਟੁੱਟ ਜਾਣਾ ਹੈ। ਆਪਣਾ ਆਗੂ ਗੁਰੂ ਨੂੰ ਮੰਨੋ, ਗੁਰੂ ਦੇ ਪਿੱਛੇ ਲੱਗੋ, ਗੁਰੂ ਦੀ ਬਾਣੀ ਪੜ੍ਹੋ। ਸਹਿਜ, ਮੈਂ ਹਰ ਜਗ੍ਹਾ ਇੱਕ ਬੇਨਤੀ ਕਰਦਾ ਹੁੰਨਾ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਓ, ਸਹਿਜ ਪਾਠ, ਗੁਰੂ ਦਾ ਉਪਦੇਸ਼ ਦਿਓ, ਤਾਂ ਕਿ ਗੁਰੂ ਦੇ ਸਿਧਾਂਤ ਉੱਤੇ ਸਾਡੇ ਬੱਚੇ ਬੱਚੀਆਂ ਤੁਰ ਸਕਣ, ਜੀਵਨ ਦਾ ਆਨੰਦ ਬਰਕਰਾਰ ਰਵੇ। ਆਨੰਦ ਕਰੋ, ਪ੍ਰਭ ਕੇ ਗੁਣ ਗਾਵੋ, ਜੀਵਨ ਦਾ ਆਨੰਦ ਪ੍ਰਭੂ ਪਰਮੇਸ਼ਰ ਦੇ ਗੁਣ ਗਾਇਨ ਕਰਨ ਦੇ ਨਾਲ ਹੋਣਾ ਹੈ। ਸਤਿਗੁਰ ਆਪਣਾ, ਵੇਖੋ ਕਿੱਡੀ ਅਪਣੱਤ ਵਾਲੀ ਗੱਲ ਹੈ ਜੀ। ਜਿਹੜੀ ਚੀਜ਼ ਬੰਦੇ ਦੀ ਆਪਣੀ ਹੁੰਦੀ ਉਹਦੀ ਕਿੰਨੀ ਕੇਅਰ ਕਰਦਾ ਹੈ, ਕਿੰਨੀ ਸੰਭਾਲ ਕਰਦਾ ਹੈ। ਤੁਹਾਡੀ ਗੱਡੀ ਆਪਣੀ ਹੋਵੇ, ਤੁਹਾਡਾ ਮੋਬਾਈਲ ਆਪਣਾ ਹੋਵੇ, ਤੁਹਾਡਾ ਘਰ ਆਪਣਾ ਹੋਵੇ, ਜਿਹੜੀ ਚੀਜ਼ ਤੁਹਾਡੀ ਆਪਣੀ ਹੋਏਗੀ ਨਾ, ਤੁਸੀਂ ਉਹਦੀ ਬਹੁਤ ਕੇਅਰ ਕਰੋਗੇ, ਬੜੀ ਸੰਭਾਲ ਕਰੋਗੇ। ਤੇ ਜਿਹੜੀ ਚੀਜ਼ ਕਿਸੇ ਦੀ ਲਿਆਂਦੀ ਹੋਵੇ, ਹੁਣ ਤੇ ਸੁੱਖ ਨਾਲ ਰੱਬ ਨੂੰ ਹਰ ਇੱਕ ਨੂੰ ਸਾਧਨ ਦਿੱਤੇ, ਗੱਡੀਆਂ ਮੋਟਰਾਂ ਆਪਣੀਆਂ ਆਪਣੀਆਂ ਹੈਗੀਆਂ। ਪਹਿਲਾਂ ਕਦੀ ਇਹ ਵੀ ਸਮਾਂ ਹੁੰਦਾ ਸੀ ਨਾ, ਮੋਟਰਸਾਈਕਲ ਆਪਣਾ ਨਾ ਹੋਣਾ ਤੇ ਗਵਾਂਢੀਆਂ ਦਾ, ਬੋਲੋ ਜੀ, ਮੰਗ ਕੇ ਲੈ ਜਾਣਾ। ਅੱਛਾ, ਮੰਗ ਕੇ ਲਿਆਉਣਾ ਤੇ ਤੇਲ ਓਨਾ ਕੁ ਪਾਉਣਾ ਜਿੰਨਾ ਕੁ ਚਲਾਉਣਾ ਵਾ। ਇਹ ਵੀ ਰਿਹਾ ਨਾ ਸਮਾਂ, ਇਹ ਅਗਲੀ ਪੀੜ੍ਹੀ ਨੂੰ ਨਹੀਂ ਪਤਾ, ਕਿਉਂਕਿ ਹੁਣ ਤਾਂ ਦੋ ਦੋ ਤਿੰਨ ਤਿੰਨ ਖਲੋਤੇ ਨੇ ਸਾਧਨ, ਘਰ ਦੇ ਜੀ ਦੋ ਨੇ। ਕਦੀ ਇਹ ਵੀ ਸਮਾਂ ਰਿਹਾ ਵੀ ਮੋਟਰਸਾਈਕਲ ਕਿਸੇ ਦਾ ਮੰਗ ਕੇ ਲੈ ਆਉਣਾ ਤੇ ਜਾਣਾ ਕਿਤੇ, ਤੇ ਪਹਿਲਾਂ ਮਿਲਣਾ ਵੀ 50 ਕਿਲੋਮੀਟਰ ਜਾਣਾ, 50 ਆਉਣਾ, ਅਗਲੇ ਨੂੰ ਪੁੱਛਣਾ ਐਵਰੇਜ ਕਿੰਨੀ ਕੁ ਦਿੰਦਾ, ਤਾਂ ਕਿ ਤੇਲ। ਅੱਛਾ, ਜੇ ਭੁਲੇਖੇ ਨਾਲ ਕਿਤੇ ਅੱਧਾ ਲੀਟਰ ਵੱਧ ਪੈ ਗਿਆ ਤਾਂ ਘਰ ਆ ਕੇ ਨਾਲੀ ਲਾ ਕੇ ਕੱਢਣਾ ਵਾ ਵੀ ਜਿਹਨੇ ਤੈਨੂੰ ਮੋਟਰਸਾਈਕਲ ਦੇਤਾ 30 40 50 ਹਜ਼ਾਰ ਦਾ, ਜੇ ਤੂੰ ਅੱਧਾ ਲੀਟਰ ਤੇਲ ਦੇ ਦੇਂਗਾ ਤੇ ਕੀ। ਪਰ ਨਾ ਵੀ ਨਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਇਦਾਂ ਕਈ, ਬੋਲੋ ਪਿਆਰਿਓ, ਕਰਦੇ। ਅੱਛਾ ਵੇਖੋ, ਜਦੋਂ ਮੰਗ ਕੇ ਲਿਆਂਦਾ ਉਦੋਂ ਆਪ ਵੀ ਬਹਿ ਗਿਆ, ਪਿੱਛੇ ਘਰ ਵਾਲੀ ਬਿਠਾ ਲਈ, ਬੀਬੀ ਨੂੰ ਆਖਿਆ ਤੂੰ ਵੀ ਬਹਿ ਜਾ ਪਿੱਛੇ, ਕੋਈ ਨਹੀਂ, ਥੋੜ੍ਹਾ ਮੈਂ ਟੈਂਕੀ ਵੱਲ ਨੂੰ ਹੋ ਜਾਂਦਾ। ਜਦੋਂ ਆਪਣਾ ਲੈਂਦਾ ਕਹਿੰਦਾ ਸ਼ੌਕਰ ਖਰਾਬ ਹੋਣੇ, ਬੀਬੀ ਬੱਸ ਤੇ ਨਹੀਂ ਆ ਸਕਦੀ। ਜਦੋਂ ਆਪਣੀ ਗੱਡੀ ਉਦੋਂ ਪੰਜਾਂ ਤੋਂ ਵੱਧ ਨਹੀਂ ਬੰਦਾ ਬਿਠਾਉਣਾ, ਜਦੋਂ ਕਿਸੇ ਦੀ ਮੰਗ ਕੇ ਲਿਆਂਦੀ ਉਦੋਂ 6-7 ਅੜਾ ਲੈਣੇ ਵਿੱਚ, ਕੋਈ ਗੱਲ ਨਹੀਂ, ਇਹਨੂੰ ਕੀ ਹੋਣ ਡਿਆ ਵਾ, ਗੱਡੀ ਨੇ ਕਿਤੇ ਕੁਸਕਣਾ ਥੋੜ੍ਹਾ, ਭਾਵੇਂ 9 ਬੰਦੇ ਬਿਠਾ ਲਓ, 10 ਬਿਠਾ ਲਓ, ਗੱਡੀ ਨੇ ਚੀਕਾਂ ਮਾਰਨੀਆਂ ਕਿਤੇ। ਵੱਡੀ ਗੱਲ ਆ, ਉਹਦੀ ਬੋਡੀ 'ਚ ਲੱਗ ਜਾਊਗੀ ਟਾਇਰ ਦੇ ਨਾਲ, ਹੋਰ ਕੀ ਹੋਊਗਾ, ਗੱਡੀ ਨੇ ਬੋਲਣਾ ਥੋੜ੍ਹਾ। ਇਹ ਐਗਜ਼ਾਮਪਲ ਹੈ ਕਿ ਇਨਸਾਨ ਆਪਣੀ ਚੀਜ਼ ਦੀ, ਘਰ ਆਪਣਾ ਹੁੰਦਾ ਨਾ, ਕਦੀ ਲਕੀਰ ਮਾਰਦੇ ਵੇਖੇ ਕਿਸੇ ਬੰਦੇ ਨੂੰ ਆਪਣੇ ਘਰ ਦੀ ਕੰਧ ਉੱਤੇ? ਅੱਜ ਤੱਕ ਕੋਈ ਇਨਸਾਨ ਵੇਖਿਆ ਜਿਹਨੇ ਆਪਣੇ ਘਰ ਦੀ ਕੰਧ ਉੱਤੇ ਪੈਨ ਲੈ ਕੇ ਲਕੀਰ ਮਾਰੀ ਹੋਵੇ? ਇੱਦਾਂ ਸਿਆਣੇ ਬੰਦੇ ਨੇ ਕਦੀ ਵੀ ਨਹੀਂ। ਪਤਾ ਵੀ ਇਹ ਕੰਧ ਸਾਡੀ ਹੈ, ਦੀਵਾਰ ਸਾਡੀ ਹੈ। ਸਾਂਝੀਆਂ ਚੀਜ਼ਾਂ ਦੇ ਉੱਤੇ ਲਕੀਰਾਂ ਕਿਉਂ ਵੱਜਦੀਆਂ ਭਲਾ? ਗੁਰਦੁਆਰੇ ਦੀਆਂ ਕੰਧਾਂ ਤੇ, ਰੇਲਵੇ ਸਟੇਸ਼ਨ ਦੀਆਂ ਕੰਧਾਂ ਤੇ, ਹਸਪੀਟਲਾਂ ਦੀਆਂ ਕੰਧਾਂ ਤੇ ਅਕਸਰ ਤੇ ਇਨਸਾਨ ਹੀ ਮਾਰਦੇ ਨੇ, ਸਾਰੇ ਬੱਚੇ ਤੇ ਨਹੀਂ ਮਾਰਦੇ। ਤਿੱਖੀ ਚੀਜ਼ ਲੈ ਕੇ ਨਾਂ ਲਿਖੇ ਹੁੰਦੇ ਨੇ ਉੱਥੇ, ਪਤਾ ਹੁੰਦਾ ਇਹ ਕਿਹੜੀ ਆਪਣੀ ਹੈ। ਆਪਾਂ ਆਪਣੇ ਘਰਾਂ 'ਚ ਰਹਿੰਦੇ ਹਾਂ, ਅਸੀਂ ਆਪਣੇ ਘਰ ਦੇ ਵਾਸ਼ਰੂਮ ਦੀ ਸਫਾਈ ਕਰਦੇ ਹਾਂ, ਆਪਣੇ ਬੈੱਡਰੂਮ ਦੀ ਸਫਾਈ ਰੱਖਦੇ ਹਾਂ, ਹਰ ਇੱਕ ਚੀਜ਼। ਜਦੋਂ ਅਸੀਂ ਕਿਤੇ ਜਾਂਦੇ ਉਦੋਂ ਕਿਉਂ ਨਹੀਂ ਕਰਦੇ? ਕਿਉਂਕਿ ਸਾਨੂੰ ਤਾਂ ਇਹ ਕਿਹੜਾ ਸਾਡਾ, ਬੋਲੋ ਪਿਆਰਿਓ, ਆਪਣਾ।
ਜਦੋਂ ਇਨਸਾਨ ਹਰ ਚੀਜ਼ ਦੀ ਕੇਅਰ ਕਰੂਗਾ ਨਾ, ਮੇਰੀ ਆਪਣੀ ਹੈ, ਆਪਣੀ ਹੈ, ਧਰਮ ਇੱਥੋਂ ਸ਼ੁਰੂ ਹੁੰਦਾ ਹੈ, ਧਰਮ ਇੱਥੋਂ ਆਰੰਭ ਹੁੰਦਾ ਹੈ। ਸਤਿਗੁਰ ਆਪਣਾ, ਪਹਿਲਾਂ ਤੇ ਆਪਣੇ ਗੁਰੂ ਨੂੰ ਇਹ ਕਹੋ ਸਾਡਾ ਆਪਣਾ ਵਾ। ਅਸੀਂ ਤੇ ਅਜੇ ਤੱਕ ਗੁਰੂ ਨੂੰ ਕਹਿ ਹੀ ਨਹੀਂ ਸਕੇ ਗੁਰੂ ਸਾਡਾ ਆਪਣਾ ਹੈ। ਅਸੀਂ ਤੇ ਕੀ ਕਹਿੰਦੇ ਭਲਾ, ਜਦੋਂ ਘਰ 'ਚ ਪਾਠ ਕਰਾਈਏ, ਸ਼ਗਨ ਲੜਕੇ ਵਾਲੇ ਲੜਕੀ ਵਾਲੇ ਲੜਕੇ ਨੂੰ ਸ਼ਗਨ ਲਾਉਣ ਆਉਂਦੇ, ਅਸੀਂ ਸਰੂਪ ਲੈ ਕੇ ਘਰ ਜਾਂਦੇ ਹਾਂ। ਉਦੋਂ ਸਰੂਪ ਮਹਾਰਾਜ ਦਾ ਸਿਰ ਤੇ ਲੜਕੇ ਦੇ ਪਿਤਾ ਨੇ ਜਾਂ ਲੜਕੇ ਨੇ ਚੱਕਿਆ ਹੁੰਦਾ, ਨਾਲ ਘਰ ਦੇ ਚੌਰ ਕਰਦੇ ਜਾਂਦੇ ਆ। ਤੇ ਜਦੋਂ ਭੋਗ ਪੈ ਜਾਂਦਾ ਉਦੋਂ ਫਿਰ ਟਾਵੇਂ ਹੀ ਆ ਪਰਿਵਾਰ ਦੇ ਜੀ ਜੇ ਆਪ ਛੱਡਣ ਆਉਂਦੇ ਨਹੀਂ ਤੇ ਸੰਗਤ ਚੋਂ ਕਿਸੇ ਨੂੰ ਕਹਿੰਦੇ ਤੂੰ ਚੱਕ ਲੈ, ਕੋਈ ਗੱਲ ਨਹੀਂ, ਮੈਂ ਕੁੜਮਾਂ ਨੂੰ ਥੋੜ੍ਹਾ ਜਿਹਾ ਸੇਵਾ ਸੰਭਾਲ ਵਾਲੇ ਬੰਨੇ ਟਾਈਮ ਥੋੜ੍ਹਾ ਆਪਣੇ ਕੋਲ। ਤੇ ਕਈ ਉਹ ਆਂਦੇ ਕੋਈ ਗੱਲ ਨਹੀਂ, ਰਿਸ਼ਤੇਦਾਰ ਨੂੰ ਚਾਹ ਪਾਣੀ ਤੁਸੀਂ ਪਿਆਓ, ਅਸੀਂ ਰਿਸਪੈਕਟ ਨਾਲ ਮਹਾਰਾਜ ਦਾ ਸਰੂਪ ਜਿੱਦਾਂ ਲੈ ਕੇ ਆਏ ਹਾਂ ਇੱਦਾਂ ਹੀ ਬੋਲੋ ਪਿਆਰਿਓ ਛੱਡ ਕੇ ਆਵਾਂਗੇ।